ਮੁੱਖ ਖਬਰਾਂ ਦੇ ਵਿਸ਼ਲੇਸ਼ਣ ਤੋਂ ਸ਼ੁਰੂ ਕਰਦੇ ਹਾਂ। ਮਾਨਹਾਨੀ ਕੇਸ ਦੇ ਵਿੱਚ ਕੰਗਨਾ ਰਣੌਤ ਨੂੰ ਬਠਿੰਡਾ ਕੋਰਟ ਨੇ ਦਿੱਤੀ ਜ਼ਮਾਨਤ। ਐਕਟਰ ਨੇ ਵੈਸੇ ਮਾਫੀ ਮੰਗੀ। ਉਹਨੇ ਕਿਹਾ ਕਿ ਉਹਨੇ ਜਿਹੜੀ ਮਹਿਲਾ ਕਿਸਾਨ ਸੀ ਮਹਿੰਦਰ ਕੌਰ, ਜਿਹਦੇ ਬਾਰੇ ਉਹਨੇ ਅਪਸ਼ਬਦ ਇਸਤੇਮਾਲ ਕੀਤੇ ਸਨ, ਉਸ ਤੋਂ ਉਹਨੇ ਮਾਫੀ ਮੰਗ ਲਈ ਹੈ, ਉਹਦੇ ਹਸਬੰਡ ਤੋਂ ਵੀ ਮਾਫੀ ਮੰਗ ਲਈ ਹੈ। ਮੰਡੀ ਦੇ ਐਮਪੀ ਪਿਛਲੇ ਦੇਰ ਤੋਂ ਕਾਫੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਇਹ ਮਸਲਾ ਹੈ 2020-21 ਦਾ ਕਿਸਾਨ ਸੰਘਰਸ਼ ਦਾ। ਉਦੋਂ ਉਹਨੇ ਕੰਗਨਾ ਰਣੌਤ ਨੇ ਅਪਮਾਨਜਨਕ ਟਿੱਪਣੀ ਕਿਸਾਨਾਂ ਦੇ ਖਿਲਾਫ ਕੀਤੀ ਸੀ, ਇਸ ਔਰਤ ਦੇ ਖਿਲਾਫ ਕੀਤੀ ਸੀ। ਇਸ ਜਦੋਂ ਮਾਨਹਾਨੀ ਦਾ ਕੇਸ ਹੋਇਆ ਤਾਂ ਉਹਨੇ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਸੀ, ਲੇਕਿਨ ਸੁਪਰੀਮ ਕੋਰਟ ਦੇ ਵਿੱਚੋਂ ਰਾਹਤ ਨਹੀਂ ਮਿਲੀ ਤੇ ਉਹਦੇ ਕਰਕੇ ਬਠਿੰਡਾ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਵਾ, ਉਹਦਾ ਰਾਹ ਪੱਧਰਾ ਹੋ ਗਿਆ ਔਰ ਅੱਜ ਉੱਥੇ ਉਹ ਬਹੁਤ ਸਟ੍ਰਿਕਟ ਸਿਕਿਉਰਿਟੀ, ਸੁਰੱਖਿਆ ਦੇ ਅੰਬਰੇਲਾ ਦੇ ਹੇਠ ਅੱਜ ਉੱਥੇ ਉਹ ਕੋਰਟ ਦੇ ਵਿੱਚ ਪੇਸ਼ ਹੋਈ ਔਰ ਉੱਥੇ ਉਹਨੂੰ ਜ਼ਮਾਨਤ ਮਿਲ ਗਈ ਆ। ਦੂਜੀ ਖਬਰ ਹੈ ਇਲੈਕਸ਼ਨ ਕਮਿਸ਼ਨ ਦੀ। ਬਿਹਾਰ ਦੀ ਤਰਜ਼ ਤੇ 12 ਸੂਬਿਆਂ 'ਚ ਐਸਆਈਆਰ ਸਪੈਸ਼ਲ ਜਿਹੜੀਆਂ ਵੋਟਾਂ ਵਾ, ਉਹਦੀ ਰਿਵੀਜ਼ਨ ਜਿਹੜੀ ਆ, ਬਾਕੀ 12 ਸੂਬਿਆਂ 'ਚ ਲਾਗੂ ਹੋਊਗੀ। ਕਾਂਗਰਸ ਵੱਲੋਂ ਇਹਦੀ ਆਲੋਚਨਾ ਕੀਤੀ ਗਈ ਆ। ਚੀਫ ਇਲੈਕਸ਼ਨ ਕਮਿਸ਼ਨਰ ਨੇ ਡਿਕਲੇਅਰ ਕੀਤਾ ਵਾ ਕਿ ਵੋਟਰ ਲਿਸਟਾਂ ਨੂੰ ਇਹਨਾਂ 12 ਸਟੇਟਾਂ 'ਚ ਫਰੀਜ਼ ਕਰ ਦਿੱਤਾ ਜਾਊਗਾ। ਸਪੈਸ਼ਲ ਇੰਟੈਂਸਿਵ ਰਿਵੀਜ਼ਨ, ਐਸਆਈਆਰ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਹੋਊਗੀ। 12 ਸਟੇਟਾਂ ਵਾ ਜਿਹਦੇ 'ਚ ਰਾਜਸਥਾਨ, ਐਮਪੀ, ਯੂਪੀ, ਬਿਹਾਰ, ਬੰਗਾਲ ਵੀ ਸ਼ਾਮਲ ਨੇ। ਕਾਂਗਰਸ ਨੇ ਸਖਤ ਇਸ ਦੀ ਆਲੋਚਨਾ ਕੀਤੀ ਆ। ਰਾਜਾ ਵੜਿੰਗ ਪੰਜਾਬ ਦੇ ਕਾਂਗਰਸ ਪ੍ਰਧਾਨ ਨੇ ਕਿਹਾ ਵਾ ਕਿ ਜੋ ਐਸਆਈਆਰ ਆ, Special Intensive Revision of Voting, ਇਹ ਇੱਕ ਇਲੈਕਸ਼ਨ ਕਮਿਸ਼ਨ ਨੇ ਚੋਣਾਂ ਤੋਂ ਪਹਿਲਾਂ ਆਪਣਾ ਹੋਮਵਰਕ ਕੀਤਾ ਹੋਇਆ ਵਾ ਸੱਤਾ ਧਿਰ ਨੂੰ ਫਾਇਦਾ ਪਹੁੰਚਾਉਣ ਵਾਸਤੇ। ਇਹ ਕਾਂਗਰਸ ਦਾ ਲਗਾਤਾਰ ਇਲਜ਼ਾਮ ਜਿਹੜਾ ਵਾ ਲੱਗ ਰਿਹਾ ਵਾ। ਤੁਸੀਂ ਦੇਖ ਹੀ ਰਹੇ ਜੇ ਪਿਛਲੇ ਦਿਨਾਂ ਦੇ ਵਿੱਚ ਬਿਹਾਰ ਚੋਣਾਂ ਨੂੰ ਲੈ ਕੇ ਰਾਜੀਵ ਗਾਂਧੀ ਕਿਵੇਂ ਬਹੁਤ ਸਰਗਰਮ, ਰਾਹੁਲ ਗਾਂਧੀ ਕਿਵੇਂ ਸਰਗਰਮ ਹੋਏ ਹੋਏ ਨੇ। ਅਗਲੀ ਖਬਰ ਆ ਹਰਿਆਣਾ ਨੂੰ ਲੈ ਕੇ। ਅਮਰੀਕਾ ਤੋਂ 54 ਗੈਰ ਕਾਨੂੰਨੀ ਹਰਿਆਣਵੀ ਡਿਪੋਰਟ ਕੀਤੇ ਗਏ ਨੇ। ਇਸ ਤੋਂ ਪਹਿਲਾਂ ਪੰਜਾਬ ਦੇ ਕੁਝ ਲੋਕ ਡਿਪੋਰਟ ਕੀਤੇ ਗਏ ਸਨ। ਹਰਿਆਣਾ ਸਰਕਾਰ ਇਹ ਤੇ ਕਾਫੀ ਖਫਾ ਵਾ। ਜਿਹੜੇ ਬਹੁਤ ਬੱਚੇ ਗੈਰ ਕਾਨੂੰਨੀ ਢੰਗ ਨਾਲ ਡੰਕੀ ਰੂਟ ਲਾ ਕੇ ਮੈਕਸੀਕੋ ਦੇ ਜ਼ਰੀਏ ਅਮਰੀਕਾ ਪਹੁੰਚੇ ਸਨ, ਉਹਨਾਂ ਨੂੰ ਹੁਣ ਵਾਪਸ ਭੇਜ ਦਿੱਤਾ ਗਿਆ ਵਾ। ਜ਼ਿਆਦਾ ਕਰਨਾਲ ਤੋਂ ਨੇ, 16 ਕਰਨਾਲ ਤੋਂ ਨੇ, ਕੈਥਲ ਤੋਂ 14 ਨੇ ਔਰ ਬਾਕੀ ਕੁਝ ਜ਼ਿਲ੍ਹਿਆਂ ਦੇ ਨੇ। ਔਰ ਅਨਿਲ ਵਿਜ ਜਿਹੜੇ ਹਰਿਆਣਾ ਦੇ ਮੰਤਰੀ ਨੇ, ਉਹਨਾਂ ਨੇ ਕਿਹਾ ਬੜੇ ਅਣਮਨੁੱਖੀ ਢੰਗ ਦੇ ਨਾਲ ਇਹਨਾਂ ਹਰਿਆਣਵੀਆਂ ਨੂੰ ਡਿਪੋਰਟ ਕੀਤਾ ਵਾ। ਉਹਨਾਂ ਨੇ ਇਹਦੇ ਤੇ ਇਤਰਾਜ਼ ਕੀਤਾ ਵਾ। ਜ਼ਾਹਿਰ ਹੈ ਕਿ ਅਮਰੀਕਾ ਹੁਣ ਲਗਾਤਾਰ ਜਿਹੜੇ ਗੈਰ ਕਾਨੂੰਨੀ ਲੋਕ ਨੇ ਉੱਥੇ, ਉਹਨਾਂ ਦੇ ਉੱਤੇ ਸਖਤੀ ਕਰ ਰਹੀ ਆ ਔਰ ਉਹਨਾਂ ਨੂੰ ਆਇਡੈਂਟੀਫਾਈ ਕਰ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਖਬਰ ਇਹ ਵੀ ਆ ਰਹੀ ਆ ਵੀ ਕੈਨੇਡਾ ਵੱਲੋਂ ਵੀ ਕੁਝ ਲੋਕਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਜਿਹੜੀ ਆ ਉਹ ਇਸ ਵੇਲੇ ਮੁਕੰਮਲ ਆ। ਉਹ ਵੀ ਤਿਆਰੀ ਜਿਹੜੀ ਆ ਪੂਰੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਆ। ਅਗਲੀ ਖਬਰ ਆ ਸਟ੍ਰੇ ਡੌਗਸ, ਅਵਾਰਾ ਕੁੱਤਿਆਂ ਨੂੰ ਲੈ ਕੇ, ਅਵਾਰਾ ਕੁੱਤਿਆਂ ਦੀ ਬਹੁਤ ਵੱਡੀ ਸੜਕਾਂ ਦੇ ਉੱਤੇ ਇੱਕ ਨਿਊਸੈਂਸ ਆ, ਮੈਨੇਸ ਆ, ਐਕਸੀਡੈਂਟ ਹੁੰਦੇ ਆ। ਸੁਪਰੀਮ ਕੋਰਟ ਨੇ ਇਹਦੇ ਤੇ ਇਹਦਾ ਨੋਟਿਸ ਲਿਆ ਸੀ, ਰਾਜਾਂ ਤੇ ਯੂਟੀਜ਼ ਦੇ ਮੁੱਖ ਸਕੱਤਰਾਂ ਨੂੰ ਤਲਬ ਕੀਤਾ, ਉਹਨਾਂ ਨੂੰ ਐਫੀਡੇਵਿਟ ਦੇਣ ਲਈ ਕਿਹਾ, ਲੇਕਿਨ ਸੁਪਰੀਮ ਕੋਰਟ ਸੈਟੀਸਫਾਈਡ ਨਹੀਂ ਹੈ ਔਰ ਉਹਨਾਂ ਨੇ ਹੁਣ 3 ਨਵੰਬਰ ਤੱਕ ਚੀਫ ਸੈਕਟਰੀ, ਸਟੇਟਾਂ ਦੇ ਚੀਫ ਸੈਕਟਰੀ ਤੇ ਯੂਟੀਜ਼ ਦੇ ਜਿਹੜਾ ਐਡਮਿਨਿਸਟ੍ਰੇਟਰ ਆ ਜਾਂ ਐਡਵਾਈਜ਼ਰ ਆ, ਉਹਨਾਂ ਨੂੰ ਵੀ ਤਲਬ ਕੀਤਾ ਹੋਇਆ, ਆ ਕੇ ਦੱਸਣ ਵੀ ਉਹ ਕੀ ਕਦਮ ਚੁੱਕ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅਵਾਰਾ ਕੁੱਤਿਆਂ ਨੂੰ, ਅਵਾਰਾ ਪਸ਼ੂਆਂ ਨੂੰ ਮਾਰਨ ਦੀ ਤੇ ਮਨਾਹੀ ਆ, ਲੇਕਿਨ ਕੋਰਟ ਐਕਸਪੈਕਟ ਕਰਦਾ ਵਾ ਵੀ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਲਈ ਡੌਗ ਪਾਉਂਡ ਬਣਾਏ ਜਾਣ ਜਾਂ ਹੋਰ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ, ਔਰ ਕੋਰਟ ਜੋ ਕਦਮ ਚੁੱਕੇ ਗਏ ਨੇ ਉਹਨਾਂ ਤੇ ਨਾ ਖੁਸ਼ ਹੈ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ।